ਕਿਸਾਨ ਦੋਸਤੋ, ਫੇਰ ਤੋਂ ਡੇਜ਼ੀ ਦੀ ਤੁਹਾਨੂੰ ਵੀਡੀਓ ਭੇਜ ਰਹੇ ਹਾਂ। ਡੇਜ਼ੀ ਦੇ ਫੁੱਲ ਆਉਂਦੇ ਰਹਿਣਗੇ। ਦੇਖੋ ਹੁਣ ਇਹਨੂੰ ਕਈ ਫੁੱਲ ਪੱਕੇ ਹੋਏ ਆ, ਆਹ ਪੱਕੇ ਹੋਏ ਆ, ਆਹ ਪੱਕੇ ਹੋਏ ਆ, ਇਹ ਝੜ ਵੀ ਰਹੇ ਆ। ਆਹ ਦੇਖੋ, ਆਹ ਫੁੱਲ ਝੜ ਗਿਆ। ਇਹ ਹਵਾ ਤੇ ਮੀਂਹ ਇਹਨੂੰ ਝਾੜ ਦਿੰਦਾ। ਸੋ ਇਹ ਕੋਸ਼ਿਸ਼ ਕਰੋ ਕਿ ਹਵਾ ਤੇ ਮੀਂਹ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਪੱਕੇ ਹੋਏ ਫੁੱਲ ਆ, ਇਹਨਾਂ ਨੂੰ ਤੋੜ ਲਓ। ਇਹਨਾਂ ਫੁੱਲਾਂ ਨੂੰ ਤੋੜ ਲਓ। ਆਹ ਫੁੱਲ ਝੜ ਗਿਆ, ਆਹ ਬਿਲਕੁਲ ਝੜ ਗਿਆ ਫੁੱਲ ਇਹ। ਇਹ ਦੇਖੋ, ਇਹਦੇ ਥੱਲੇ ਸਾਰਾ ਝੜ ਗਿਆ। ਤੇ ਇਹ ਫੁੱਲ ਝੜ ਜਾਂਦੇ ਆ ਜੇ ਇਹਨੂੰ ਆਪਾਂ ਨਾ ਤੋੜੀਏ। ਸੋ ਇਸ ਕਰਕੇ ਇਹਨੂੰ ਤੋੜਦੇ ਰਹੋ, ਚੰਗੀ ਤਰ੍ਹਾਂ ਤੋੜੋ। ਹੁਣ ਇਹਦੇ ਹੁਣ ਹੀ ਝਾੜ ਲੈਣ ਦੇ ਦਿਨ ਹੈ। ਥੋੜ੍ਹੇ ਦਿਨ ਨੂੰ ਗਰਮੀ ਪੈ ਗਈ, ਫਿਰ ਜਮਾਂ ਹੀ ਨਹੀਂ ਝਾੜ ਆਉਣਾ। ਦੂਸਰੀ ਚੀਜ਼ ਜਿਹੜੀ ਬਹੁਤ ਜ਼ਰੂਰੀ ਚੀਜ਼ ਹੈ, ਉਹ ਹੈ ਇਸ ਖੇਤ ਨੂੰ ਗਿੱਲਾ ਰੱਖਣਾ। ਆਹ ਗਿੱਲ ਜਿਹੜੀ ਹੈ, ਇੰਨੀ ਗਿੱਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹ ਹੁਣ ਕੱਲ੍ਹ ਨੂੰ ਪਾਣੀ ਮੰਗਦੀ ਆ ਡੇਜ਼ੀ, ਚਾਹੇ ਗਿੱਲਾ ਹੀ ਪਿਆ ਤੁਹਾਡੀ ਖਾਲ ਇਹ। ਇਹ ਚਾਹੇ ਖਾਲ ਗਿੱਲੀ ਹੈ, ਇਹ ਹਲੇ ਵੀ ਕੱਲ੍ਹ ਨੂੰ ਪਾਣੀ ਮੰਗਦੀ ਹੈ। ਜੇ ਇਹਨੂੰ ਤੁਸੀਂ, ਪਾਣੀ ਦੀ ਫਸਲ ਹੈ ਇਹ, ਜਿੰਨਾ ਪਾਣੀ ਦੇਈ ਜਾਓਗੇ, ਓਨੇ ਫੁੱਲ ਲੱਗੀ ਜਾਣਗੇ। ਸੋ ਇਹਨੂੰ ਫੁੱਲਾਂ ਨੂੰ, ਡੇਜ਼ੀ ਨੂੰ ਪਾਣੀ ਦੇ ਕੇ ਰੱਖੋ, ਗਿੱਲੀ ਰੱਖੋ ਤੇ ਬੀਜ ਤੋੜਦੇ ਰਹੋ। ਹੁਣ ਅਗਲੀ ਵਾਰੀ ਤੱਕ ਹੋਰ 4 ਦਿਨ ਨੂੰ ਇਹਨੂੰ ਝਾੜਨਾ ਸਿਖਾਵਾਂਗੇ ਤੁਹਾਨੂੰ, ਕਿਸ ਤਰ੍ਹਾਂ ਫੁੱਲਾਂ ਨੂੰ ਝਾੜਨਾ। ਫਿਰ ਤੁੜਾਈ ਦਾ ਕੰਮ ਘਟ ਜਾਊਗਾ, ਝਾੜਨ ਵਾਲਾ ਕੰਮ ਸ਼ੁਰੂ ਹੋ ਜਾਊਗਾ। ਪਲਾਸਟਿਕ ਦੇ ਛੱਜ ਲਿਆ ਕੇ ਰੱਖੋ ਜਿਹਦੇ ਤੇ ਝਾੜਨੀ ਆ ਇਹ। ਸੋ ਮੈਂ ਤੁਹਾਨੂੰ ਉਹ ਦੱਸਦਾ ਅਗਲੇ 2-4 ਦਿਨ ਬਾਅਦ ਵੀ ਕਿਸ ਤਰ੍ਹਾਂ ਇਹਨਾਂ ਦੇ ਫੁੱਲਾਂ ਨੂੰ ਪਲਾਸਟਿਕ ਦੇ ਛੱਜਾਂ ਤੇ ਝਾੜਨਾ। ਤੇ ਉਹਦੇ ਨਾਲ ਤੁਹਾਡਾ ਬਹੁਤ ਵਧੀਆ ਬੀਜ ਇਕੱਠਾ ਹੋ ਜਾਇਆ ਕਰੂਗਾ। ਪਰ ਹੁਣ ਜਿਹੜੀ ਫੁੱਲ ਲੱਗੇ ਹੋਏ ਆ, ਮੀਂਹ ਪੈਣ ਦਾ ਡਰ ਹੈ। ਜਿਹੜੀ ਵੀ ਤੁਹਾਡੇ ਲੱਗਿਆ ਹੋਇਆ ਫੁੱਲ ਹੈ, ਉਹਨੂੰ ਤੋੜ ਲਓ, ਉਹਨੂੰ ਸੰਭਾਲ ਲਓ, ਵੇਸਟ ਨਾ ਹੋਣ ਦਿਓ। ਸੋ ਇਸ ਕਰਕੇ ਧਿਆਨ ਨਾਲ ਇਹ ਦੇਖੋ ਕਿ ਖੇਤ ਨੂੰ ਗਿੱਲਾ ਰੱਖਣਾ ਹੈ, ਇਸ ਸਟੇਜ ਤੋਂ ਜ਼ਿਆਦਾ ਗਿੱਲਾ ਰੱਖਣਾ। ਤੇ ਪੱਕੇ ਹੋਏ ਫੁੱਲ ਤੋੜ ਲੈਣੇ ਆ, ਉਹਨਾਂ ਨੂੰ ਝੜਨ ਨਹੀਂ ਦੇਣਾ। ਆਹ ਫੁੱਲ ਝੜਿਆ ਹੋਇਆ ਦੇਖੋ, ਇਹ ਹਵਾ ਨਾਲ ਝੜ ਗਿਆ। ਇਹਨੂੰ ਝੜਨ ਨਹੀਂ ਦੇਣਾ, ਫੁੱਲਾਂ ਨੂੰ ਝੜਨ ਨਹੀਂ ਦੇਣਾ ਤੇ ਫੁੱਲਾਂ ਨੂੰ ਤੋੜਦੇ ਰਹਿਣਾ।